ਸਾਢੇ 4-5 ਵਜੇ ਦੇ ਟਾਈਮ ਦੇ ਵਿੱਚ ਵਿੱਚ ਕੋਈ 25-30 ਜਣੇ ਤੇਜਦਾਰ ਹਥਿਆਰ ਕੋਈ ਡਾਟ ਕੋਈ ਡੰਡੇ ਲੈ ਕੇ ਇੱਥੇ ਆ ਕੇ ਗਾਲਾਂ ਗਲੋਚ ਕੱਢਣ ਲੱਪੇ। ਦੀ ਤੋਂ ਬੱਚੀ ਮੁੰਡੇ ਕੱਲੇ ਸ਼ਾਮ ਨੂੰ 5 ਵਜੇ ਦੇ ਕਿਉਂ ਕਾਸੀ ਤੇਜਦਾਰ ਹਥਿਆਰ ਉਹਨਾਂ ਦੇ ਕੋਲ ਡਾਟ ਡੰਡੇ ਕਾਲੇ ਤੋਂ ਚੁੱਪੀ ਇੱਥੇ ਮਾਰਕੀਟ ਦੇ ਵਿੱਚ ਜਦੋਂ ਅਸੀਂ ਉਹਨਾਂ ਨੂੰ ਰੋਕਿਆ ਇਸ ਕਾਰਨ ਕਿਉਂ ਤੁਸੀਂ ਸ਼ੋਰ ਪਿਆ ਦਿੱਤਾ ਹੋਇਆ। ਤੋਂ ਅੱਗੇ ਉਹਨਾਂ ਨੇ ਇਹ ਜਵਾਬ ਦਿੱਤਾ ਕਿ ਅਸੀਂ ਕਿਸੇ ਨੂੰ ਨਹੀਂ ਡਰਦੇ। ਅਸੀਂ ਜੋ ਲੋਕ ਨੂੰ ਪੁੱਛਿਆ ਗਿਆ ਕਿ ਤੁਸੀਂ ਕਾਹਤੋਂ ਇੱਥੇ ਗਾਲ੍ਹਾਂ ਕੱਢਦੇ ਹੋ ਕਹਿੰਦੇ ਸਾਨੂੰ ਕੋਈ ਨਹੀਂ ਰੋਕ ਸਕਦਾ ਅਸੀਂ ਐਸਚੂ ਸਾਹਿਬ ਦੀ ਉਹਨਾਂ ਨੂੰ ਧਮਕੀ ਵੀ ਦਿੱਤੀ ਠਾੜੇ ਪ੍ਰਸ਼ਾਸਨ ਦੀ ਧਮਕੀ ਵੀ ਦਿੱਤੀ ਉਹ ਕਹਿੰਦੇ ਸਾਨੂੰ ਕੋਈ ਕੁਝ ਨਹੀਂ ਕਰ ਸਕਦਾ ਤੁਸੀਂ ਜਿੱਥੇ ਕਰਨਾ ਜੋ ਕਰਨਾ ਕਰ ਲਓ ਤੇ ਅਸੀਂ ਬਹੁਤ ਇਸ ਵੇਲੇ ਸਾਡਾ ਬਜ਼ਾਰ ਇੱਕ ਕੰਢੀ ਏਰੀਆ ਦੇ ਵਿੱਚ ਰਹਿੰਦੇ ਆ ਅਸੀਂ ਇੱਕ ਸ਼ਾਂਤ ਮਹਿਮੂਲ ਦੇ ਵਿੱਚ ਰਹਿੰਦੇ ਆ ਅਸੀਂ ਅਪੀਲ ਕਰਦੇ ਆ ਕਿ ਇਦਾਂ ਦੇ ਮਾਹੌਲ ਨੂੰ ਥੋੜਾ ਠੱਲ ਪਾਈ ਜਾਵੇ ਜਿਹੜਾ ਗੁੰਡਾਗਰਦੀ ਰਾਜ ਆ ਜਾਂਦਾ ਪਿਆ ਸਾਡੇ ਏਰੀਆ 'ਚ ਤੇ ਅਸੀਂ ਪ੍ਰਸ਼ਾਸਨ ਨੂੰ ਵੀ ਤੇ ਹਰ ਸਰਕਾਰ ਨੂੰ ਵੀ ਅਪੀਲ ਕਰਦੇ ਆ ਕਿ ਇਹਦੇ 'ਤੇ ਥੋੜੀ ਠੱਲ ਪ ਭਾਜੀ ਤਕਰੀਬਨ 4:30-5 ਵਜੇ ਦੇ ਟਾਈਮ ਦੇ ਵਿੱਚ ਵਿੱਚ ਕੋਈ 25-30 ਜਣੇ ਤੇਜਦਾਰ ਹਥਿਆਰ ਕੋਈ ਡਾਟ ਕੋਈ ਡੰਡੇ ਲੈ ਕੇ ਇੱਥੇ ਆ ਕੇ ਗਾਲਾ ਗਲੋਚ ਕੱਢਣ ਲੱਪੇ ਵੇ ਆਪਾਂ ਅੰਦਰ ਬੈਠੇ ਸੀ ਅੰਦਰੋਂ ਜਦੋਂ ਮੈਂ ਬਾਹਰ ਨਿਕਲੇ ਤਾਂ ਬੜੀਆਂ ਗੰਦੀਆਂ ਅਪਸ਼ਬਦ ਗਾਲਾ ਕੱਢਦੇ ਪਏ ਸੀ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਕਾਹਤੋਂ ਇੱਥੇ ਗਾਲਾ ਕੱਢਦੇ ਕਹਿੰਦੇ ਸਾਨੂੰ ਕੋਈ ਨਹੀਂ ਰੋਕ ਸਕਦਾ ਸੀ ਐਸਚੋ ਸਾਹਿਬ ਦੀ ਉਹਨਾਂ ਨੂੰ ਧਮਕੀ ਵੀ ਦਿੱਤੀ ਥਾੜੇ ਪ੍ਰਸ਼ਾਸਨ ਦੀ ਧਮਕੀ ਵੀ ਦਿੱਤੀ ਉਹ ਕਹਿੰਦੇ ਸਾਨੂੰ ਕੋਈ ਕੁਝ ਨਹੀਂ ਕਰ ਸਕਦਾ ਤੁਸੀਂ ਜਿੱਥੇ ਕਰਨਾ ਜੋ ਕਰਨਾ ਕਰ ਲਵੋ ਤੇ ਅਸੀਂ ਬਹੁਤ ਇਸ ਵੇਲੇ ਸਾਡਾ ਬਾਜ਼ਾਰ ਸ਼ਾਂਤ ਮੇ ਮਾਹੌਲ ਦੇ ਵਿੱਚ ਰਹਿਣੇ ਆਸੀਂ ਅਪੀਲ ਕਰਦੇ ਕਿ ਇਦਾਂ ਦੇ ਮਾਹੌਲ ਨੂੰ ਥੋੜਾ ਠੱਲ ਪਾਈ ਜਾਵੇ ਜਿਹੜਾ ਗੁੰਡਾਗਰਦੀ ਰਾਜ ਆਂਦਾ ਪਿਆ ਸਾਡੇ ਏਰੀਆ ਚ ਤੇ ਅਸੀਂ ਪ੍ਰਸ਼ਾਸਨ ਨੂੰ ਵੀ ਤੇ ਹਰ ਸਰਕਾਰ ਨੂੰ ਵੀ ਅਪੀਲ ਕਰਦੇ ਕਿ ਇਹਦੇ ਤੇ ਥੋੜੀ ਠੱਲ ਪਾਈ ਜਾਵੇ ਠੀਕ ਹੋ ਜਾਂ ਜੀ ਹੱਲੇ ਪ੍ਰਸ਼ਾਸਨ ਅਧਿਕਾਰੀ ਪਹੁੰਚਿਆ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਦਾ ਫੋਨ ਆਇਆ ਸੀ ਐਚਓ ਸਾਬ ਦੇ ਕਿ ਆਪਾਂ ਬੰਦਾ ਭੇਜ ਦੇ ਪਏ ਕਿਸੇ ਸਰਪੰਚ ਸਾਹਿਬ ਦੀ ਇੱਧਰ ਹਸ਼ਾਰਪੁਰ ਵਿੱਚ ਹੱਤਿਆ ਹੱਤਿਆ ਹੋ ਗਈ ਸੀ ਉਹਦੇ ਮੁਤਲਕ ਉਧਰ ਡਿਊਟੀਆਂ ਲੱਗੀਆਂ ਸੀ ਇਹ ਹਜੇ ਤੱਕ ਸਰ ਪਹੁੰਚਿਆ ਨਹੀਂ ਫੋਨ ਆਇਆ ਸੀ ਜਰੂਰ ਮੰਗਦਾ ਸੀ ਇਹੀ ਕਹਦੇ ਸਾਡਾ ਸ਼ਾਂਤ ਮਈ ਕੰਢੀ ਏਰੀਆ ਹੈ ਇਹਦੇ ਵਿੱਚ ਇਦਾਂ ਦਾ ਗੁੰਡਾਗਰਦੀ ਤੇ ਤੇਜ਼ਦਾਰ ਹਥਿਆਰ ਵਾਲੇ ਨੌਜਵਾਨਾਂ ਨੂੰ ਜਿਹੜਾ ਇਹਨਾਂ ਨੂੰ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ ਜਾਵੇ ਹਾਂਜੀ 20 ਤੋਂ ਬੱਚੀ ਮੁੰਡੇ ਕੱਲ ਸ਼ਾਮ ਨੂੰ 5 ਵਜੇ ਦੇ ਕਰੀਓ ਕਾਫੀ ਤੇਜ਼ਦਾਰ ਹਥਿਆਰ ਉਹਨਾਂ ਦੇ ਕੋਲ ਡਾਟ ਡੰਡੇ ਵਾਲੀ ਗੱਲ ਕੀਤੀ ਇੱਥੇ ਮਾਰਕੀਟ ਦੇ ਵਿੱਚ ਜਦੋਂ ਅਸੀਂ ਉਹਨਾਂ ਨੂੰ ਰੋਕਿਆ ਇਸ ਕਾਰਨ ਕਿਉਂ ਤੁਸੀਂ ਸ਼ੋਰ ਪਿਆ ਕੀਤਾ ਹੋਇਆ ਸੋ ਅੱਗੇ ਉਹਨਾਂ ਨੇ ਜਵਾਬ ਦਿੱਤਾ ਕਿ ਅਸੀਂ ਕਿਸੇ ਨੂੰ ਨਹੀਂ ਡਰਦੇ ਅਸੀਂ ਆਪਣੀ ਮਰਜ਼ੀ ਨਾਲ ਜੋ ਵੀ ਇੱਥੇ ਡਾਕਟਰੂਣਾਂ ਨੇ 2-4 ਬਾਰੀ ਉਹਨਾਂ ਨੂੰ ਡਰਾਉਣ ਕਰਾਏ। ਕੋਰਾ ਕਿ ਆ ਵੀ ਇਥੋਂ ਚਲੇ ਜਾਓ ਵੀ ਮਾਰਕੀਟ ਦਾ ਮਾਹੌਲ ਖਰਾਬ ਹੁੰਦਾ। ਪਰ ਉਹ ਬੰਦੇ ਕਾਫੀ ਜ਼ਿਆਦਾ ਐਸੀ ਕਿ ਅਸੀਂ ਵੀ ਡਰਦੇ ਸੀ ਕਿ ਛਾਇ ਸਾਡੇ ਤੇ ਕੋਈ ਨਾ ਹਮਲਾ ਕਰ ਦੇਵੇ। ਕਿਉਂਕਿ ਹਥਿਆਰ ਫੜੇ ਹੋਏ ਸਨ ਉਹਨਾਂ ਨੇ। ਤੋਂ ਸਾਡੀ ਪ੍ਰਸ਼ਾਸਨ ਅੱਗੇ ਮੰਗੇ ਵੀ ਇਹ ਜੇ ਸ਼ਰਾਰਤੀ ਅੰਸਰਾਂ ਨੂੰ ਕਾਬੂ ਕੀਤਾ ਜਾਏ। ਉਹਨਾਂ ਦੀ ਪਛਾਣ ਕੀਤੀ ਜਾਏ ਤੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਵੇ ਉਹਨਾਂ ਨੂੰ।